ਸਤਿਕਾਰਯੋਗ ਸਾਥੀਓ, ਵਾਹਿਗੁਰੂ ਦੀ ਕਿਰਪਾ ਨਾਲ ਤੁਸੀਂ ਠੀਕ ਹੋਵੋਗੇ। ਵਿਹਲੇ ਹੋਏ ਹੋਏ ਆਂ ਇਲੈਕਸ਼ਨਾਂ ਤੋਂ ਆਪਾਂ ਸਾਰੇ ਹੀ। ਪਹਿਲਾਂ ਸਰਪੰਚੀ ਦਾ ਇਲੈਕਸ਼ਨ, ਮੈਂਬਰੀ ਦਾ ਇਲੈਕਸ਼ਨ, ਉਸ ਇਲੈਕਸ਼ਨ ਦੇ ਵਿੱਚ ਹੀ ਜੋ ਜਿਮਨੀ ਚੋਣ ਗਿੱਦੜਬਾਹਾ ਦੀ, ਉਹਦਾ ਇਲੈਕਸ਼ਨ ਨਾਲ ਹੀ ਆਰੰਭ ਹੋ ਗਿਆ। ਤੇ ਕੁਝ ਥਕੇਵਾਂ ਵੀ ਹੋਊਗਾ, ਕੁਝ ਥਕੇਵਾਂ ਲਹਿ ਵੀ ਗਿਆ ਹੋਊਗਾ, ਕੁਝ ਜਿੱਤ ਗਏ, ਕੁਝ ਹਾਰ ਗਏ। ਦੋ ਮੱਲ ਘੁਲਦੇ, ਇੱਕ ਨੇ ਢਹਿਣਾ ਹੁੰਦਾ। ਸਤਿਕਾਰਯੋਗ ਸਾਥੀਓ, ਅੱਜ ਤੁਹਾਡੇ ਨਾਲ ਮੈਂ ਗੱਲਾਂ ਕਰਨ ਲੱਗਿਆ ਹਾਂ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੀ, ਪੱਲੇ ਸਭ ਕਿਛ ਪਾਏ। ਬਾਬਾ ਫਰੀਦ ਜੀ ਕਹਿੰਦੇ, ਕਿਉਂਕਿ ਮੈਂ ਤੁਹਾਡੇ ਨਾਲ ਗੱਲ ਕਿਉਂ ਕਰਨ ਲੱਗਾ ਅੱਜ, ਕਿ ਜਦੋਂ ਇਲੈਕਸ਼ਨ ਆਉਂਦਾ ਨਾ, ਤੇ ਇਲੈਕਸ਼ਨ ਦੇ ਵਿੱਚ ਅੱਧਿਆਂ ਨਾਲ ਸਾਡਾ ਰੋਸਾ ਹੋ ਜਾਂਦਾ, ਅੱਧਿਆਂ ਨਾਲ ਸਾਡਾ ਪਿਆਰ ਹੁੰਦਾ। ਜਦੋਂ ਇਲੈਕਸ਼ਨ ਹੋ ਜੇ ਤੇ ਉਦੋਂ ਬਾਅਦ ਨਾ ਸਾਡਾ ਕਿਸੇ ਨਾਲ ਰੋਸਾ ਤੇ ਸਾਡਾ ਸਾਰਿਆਂ ਨਾਲ ਪਿਆਰ ਹੀ ਹੈ, ਤੇ ਅਸੀਂ ਪਿਆਰ ਹੀ ਬਣਾ ਕੇ ਰੱਖਣਾ ਹੈ, ਕਿਉਂਕਿ ਥੋੜ੍ਹੀਆਂ ਬਹੁਤੀਆਂ ਗੱਲਾਂ ਹੋ ਜਾਂਦੀਆਂ। ਜਿਹੜਾ ਕੋਈ ਜਿੱਤ ਜਾਂਦਾ, ਉਹਦੇ ਕੋਲ ਥੋੜ੍ਹੀ ਜ਼ਿਆਦਾ ਖੁਸ਼ੀ ਆ ਜਾਂਦੀ ਹੈ, ਜਿਹੜਾ ਹਾਰ ਜਾਂਦਾ, ਉਹ ਥੋੜ੍ਹਾ ਜਿਹਾ ਘਬਰਾ ਜਾਂਦਾ ਹੈ ਜਾਂ ਮਨ ਜਿਹਾ ਡੋਲ ਜਾਂਦਾ ਹੈ। ਚਲੋ, ਇਹ ਜ਼ਿੰਦਗੀ 'ਚ ਜਿੱਤਾਂ ਹਾਰਾਂ ਚੱਲਦੀਆਂ ਰਹਿੰਦੀਆਂ ਹੁੰਦੀਆਂ। ਤੇ ਜਦੋਂ ਅਸੀਂ ਹੁਣ ਜਿਵੇਂ ਆਪਾਂ ਬਾਬਾ ਫਰੀਦ ਜੀ ਦਾ ਸ਼ਲੋਕ ਪੜ੍ਹਿਆ, ਫਰੀਦਾ ਬੁਰੇ ਦਾ ਭਲਾ ਕਰ, ਅਸੀਂ ਆਪਣੇ ਆਪ ਦਾ ਭਲਾ ਕਰਨਾ ਹੈ। ਬਾਬਾ ਫਰੀਦ ਜੀ ਕਹਿੰਦੇ, ਆਪਣੇ ਆਪ ਨੂੰ ਕਹਿੰਦੇ ਆ ਵੀ ਹੇ ਫਰੀਦ, ਤੂੰ ਆਪਣੇ ਆਪ ਦਾ ਭਲਾ ਕਰ ਲੈ, ਗੁੱਸਾ ਮਨ ਨਾ ਹੰਢਾਏ, ਕਿਉਂਕਿ ਤੇਰੇ ਅੰਦਰ ਜੇ ਕਿਸੇ ਪ੍ਰਤੀ ਨਫ਼ਰਤ ਹੈ, ਉਹ ਨਫ਼ਰਤ ਨੂੰ ਆਪਣੇ ਅੰਦਰ ਨਾ ਰੱਖ, ਉਹ ਨਫ਼ਰਤ ਨੂੰ ਬਾਹਰ ਕੱਢ ਦੇ। ਕਿਉਂਕਿ ਕਿਸੇ ਪ੍ਰਤੀ ਜੋ ਗੁੱਸਾ ਰੱਖਦੇ ਹਾਂ ਅਸੀਂ, ਉਹ ਗੁੱਸਾ ਸਾਡੇ ਅੰਦਰ, ਨਫ਼ਰਤ ਜਿਹੜੀ ਸਾਡੇ ਅੰਦਰ ਇੱਕ ਬਿਮਾਰੀ ਬਣ ਜਾਂਦੀ ਹੈ। ਤੇ ਜੇ ਸਾਡੇ ਅੰਦਰ ਬਿਮਾਰੀ ਹੋਊਗੀ ਤੇ ਉਹ ਬਿਮਾਰੀ ਨਾਲ ਅਸੀਂ ਦੁਖੀ ਹੋਣਾ, ਸਾਡਾ ਮਨ ਦੁਖੀ ਹੋਣਾ, ਸਾਡਾ ਸਰੀਰ ਦੁਖੀ ਹੋਣਾ। ਇਸ ਕਰਕੇ ਬਾਬਾ ਫਰੀਦ ਜੀ ਦਾ ਜੋ ਬਚਨ ਹੈ, ਇਹ ਬੜਾ ਹੀ ਕਮਾਲ ਵਾਲਾ ਤੇ ਸਾਨੂੰ ਬੜੀ ਸਿੱਖਿਆ ਦੇਣ ਵਾਲਾ ਹੈ। ਇਸ ਕਰਕੇ ਗੁਰੂ ਪਿਆਰ ਵਾਲਿਓ, ਸਾਰੀ ਸੰਗਤ ਜਿੰਨੀ ਵੀ ਤੁਸੀਂ ਸੁਣ ਰਹੇ ਹੋ, ਵੀਡੀਓ ਨੂੰ ਦੇਖ ਰਹੇ ਹੋ, ਤੇ ਇਹ ਆਪਾਂ ਬਾਬਾ ਫਰੀਦ ਜਿਹੜਾ ਸ਼ਲੋਕ ਹੈ, ਇਹਨੂੰ ਆਪਾਂ ਆਪਣੇ ਪੱਲੇ ਨਾਲ ਬੰਨ੍ਹਣਾ ਹੈ, ਕਿਉਂਕਿ ਬੁਰੇ ਦਾ ਭਲਾ ਕਰਨਾ ਆਪਣੇ ਆਪ ਦਾ ਹੀ ਭਲਾ ਕਰਨਾ ਹੈ। ਤੇ ਜੇ ਸਾਡਾ ਆਪ ਦਾ ਭਲਾ ਹੋ ਗਿਆ ਤੇ ਸਮਝੋ ਸਭ ਦਾ ਹੀ ਭਲਾ ਹੋ ਗਿਆ। ਇਸ ਕਰਕੇ ਜੋ ਇਲੈਕਸ਼ਨ ਪਹਿਲਾਂ ਮੈਂਬਰੀ ਸਰਪੰਚੀ ਦਾ ਹੋਇਆ, ਉਹਦੇ ਵਿੱਚ ਸਾਡੇ ਕੋਈ ਗਿਲੇ ਸ਼ਿਕਵੇ ਥੋੜ੍ਹੇ ਥੋੜ੍ਹੇ ਕਿਸੇ ਨਾਲ, ਉਹ ਅਸੀਂ ਆਪਣੇ ਮਨ ਚੋਂ ਕੱਢ ਦੇਣੇ ਆ, ਕਿਉਂਕਿ ਜਿਹੜਾ ਕੋਈ ਵੀ ਜਿੱਤ ਜਾਂਦਾ, ਜਿਹਨਾਂ ਨੂੰ ਲੋਕਾਂ ਦਾ ਫਤਵਾ ਮਿਲਦਾ, ਉਹ ਸਭ ਦਾ ਹੀ ਹੋ ਜਾਂਦਾ, ਸਭ ਦਾ ਹੀ ਸਾਂਝਾ ਹੀ ਹੁੰਦਾ ਉਹ। ਕਿਉਂਕਿ ਪੰਚਾਇਤ ਲੈ ਲਓ ਜਾਂ MLA ਲੈ ਲਓ ਜਾਂ ਕੋਈ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਉਹ ਸਭ ਦਾ ਸਾਂਝਾ ਹੀ ਹੁੰਦਾ। ਕਿਉਂਕਿ ਮਤ ਦਾ ਦਾਨ ਜਿਹਨੂੰ, ਮਤਲਬ ਜਿਹੜੇ ਲੋਕਾਂ ਨੂੰ ਜਿਹੜਾ ਵੀ ਚੰਗਾ ਲੱਗਦਾ, ਉਹਨੂੰ ਆਪਣੇ ਮਤ ਦਾ ਦਾਨ ਕਰ ਦਿੰਦੇ ਤੇ ਉਹ ਜਿੱਤ ਜਾਂਦਾ। ਇਸ ਕਰਕੇ ਉਹ ਸਾਰਿਆਂ ਦਾ, ਜਿਹੜੇ ਵੀ ਤੁਸੀਂ ਜਿੱਤੇ ਹੋ, ਸਾਰਿਆਂ ਨੂੰ ਮੈਂ ਬੇਨਤੀ ਕਰਦਾ ਵੀ ਤੁਸੀਂ ਪਿੰਡ ਦੇ ਹੋ, ਤੁਸੀਂ ਇਲਾਕੇ ਦੇ ਹੋ, ਤੁਸੀਂ ਹਲਕੇ ਦੇ ਹੋ, ਤੁਸੀਂ ਪੰਜਾਬ ਦੇ ਹੋ ਤੇ ਪੰਜਾਬ ਦੀ ਤਰੱਕੀ ਵਾਸਤੇ ਆਪਾਂ ਸਾਰਾ ਕੁਝ ਕਰਨਾ ਹੈ। ਭਾਵ ਸਾਡਾ ਪੰਜਾਬ, ਪੰਚਾਇਤ ਦਾ ਪੰਜਾਬ, ਪੰਜਾਬ ਕਿਹੜਾ ਪਿੰਡ ਹੈ? ਘਰ, ਪਿੰਡ, ਇਲਾਕਾ, ਹਲਕਾ, ਇਹ ਸਾਰਾ ਜਿਹੜਾ ਕੁਛ ਹੈ, ਇਹ ਸਾਰਾ ਸਾਡਾ ਸਾਰਿਆਂ ਦਾ ਸਾਂਝਾ ਹੈ ਤੇ ਅਸੀਂ ਰਲ ਮਿਲ ਕੇ ਇਹਨੂੰ ਵਧੀਆ ਬਣਾਉਣਾ ਹੈ। ਤੇ ਵਧੀਆ ਇਸ ਕਰਕੇ ਬਣੂਗਾ ਜੇ ਅਸੀਂ ਆਪ ਵਧੀਆ ਹੋਵਾਂਗੇ, ਕਿਉਂਕਿ ਸਾਨੂੰ ਅੰਦਰੋਂ ਨਫ਼ਰਤ ਛੱਡਣੀ ਪੈਣੀ ਹੈ, ਸਾਨੂੰ ਅੰਦਰੋਂ ਗੁੱਸਾ ਛੱਡਣਾ ਪੈਣਾ ਹੈ। ਅਸੀਂ ਗੁਰੂ ਦੇ ਸਿੱਖ ਹਾਂ ਤੇ ਗੁਰੂ ਦਾ ਸਿੱਖ ਜਿਹੜਾ ਹੁੰਦਾ ਹੈ, ਕਿਉਂਕਿ ਸਿੱਖ ਦਾ ਕਿਸੇ ਨਾਲ ਵੀ ਕੋਈ ਵੈਰ ਨਹੀਂ ਹੁੰਦਾ, ਕਿਸੇ ਨਾਲ ਕੋਈ ਵਿਰੋਧ ਨਹੀਂ ਹੁੰਦਾ, ਕੋਈ ਕਿਸੇ ਨਾਲ ਗਿਲਾ ਸ਼ਿਕਵਾ ਨਹੀਂ ਹੁੰਦਾ, ਕਿਉਂਕਿ ਸਭ ਨੂੰ ਪਿਆਰ ਕਰਦਾ ਹੈ। ਤੇ ਗੁਰਮਤਿ, ਗੁਰੂ ਨਾਨਕ ਪਾਤਸ਼ਾਹ, ਜਿੰਨੇ ਵੀ ਗੁਰੂ ਸਾਹਿਬਾਨ, ਭਗਤ ਸਾਹਿਬਾਨ, ਸਭ ਨੂੰ ਸਾਨੂੰ ਪਿਆਰ ਕਰਨਾ ਸਿਖਾਉਂਦੇ ਆ ਤੇ ਅਸੀਂ ਸਭ ਨਾਲ ਪਿਆਰ ਕਰਨਾ ਹੈ। ਤੇ ਜਦੋਂ ਅਸੀਂ ਸਭ ਨਾਲ ਪਿਆਰ ਕਰਾਂਗੇ, ਸਾਡੇ ਅੰਦਰ ਪਿਆਰ ਹੋਊਗਾ ਤੇ ਅਸੀਂ ਪਿਆਰ ਫੇਰ ਹੀ ਵੰਡ ਸਕਦੇ ਹਾਂ। ਅਸੀਂ ਪਿਆਰ ਹੀ ਵੰਡਣਾ ਹੈ। ਅਸੀਂ ਆਪਣੇ ਨਗਰ ਨੂੰ, ਆਪਣੇ ਇਲਾਕੇ ਨੂੰ, ਆਪਣੇ ਹਲਕੇ ਨੂੰ ਸੋਹਣਾ ਤਾਂ ਹੀ ਬਣਾ ਸਕਦੇ ਹਾਂ ਜੇ ਅਸੀਂ ਆਪ ਸੋਹਣੇ ਹੋਈਏ। ਅਸੀਂ ਖੁਸ਼ ਰਹਿਣਾ। ਜ਼ਿੰਦਗੀ ਵਿੱਚ ਬੜੀਆਂ ਮੁਸ਼ਕਲਾਂ, ਰੁਕਾਵਟਾਂ ਆਉਂਦੀਆਂ, ਇਹਨੂੰ ਖੁਸ਼ੀ-ਖੁਸ਼ੀ ਆਪ ਰਹਿਣਾ ਤੇ ਖੁਸ਼ੀ-ਖੁਸ਼ੀ ਸਭ ਨੂੰ ਰੱਖਣਾ ਹੈ। ਇਸ ਕਰਕੇ ਮੇਰਾ ਜੀਅ ਕਰਦਾ ਸੀ ਕਈ ਦਿਨਾਂ ਦਾ, ਪਹਿਲਾਂ ਇਲੈਕਸ਼ਨ 'ਚ ਬਿਜੀ ਸੀਗੇ, ਆਪਣੇ ਪੰਚਾਇਤੀ ਇਲੈਕਸ਼ਨ ਦੇ ਵਿੱਚ, ਤੇ ਹੁਣ ਥੋੜ੍ਹਾ ਜਿਹਾ ਬਿਜੀ ਰਹੇ ਹਾਂ ਆਪਾਂ, ਜਿਹੜਾ ਆਹ ਗਿੱਦੜਬਾਹਾ ਦੀ ਵਿਧਾਨ ਸਭਾ ਚੋਣ ਹੋਈ ਹੈ, ਜਿਮਨੀ ਚੋਣ ਹੋਈ ਹੈ, ਇਹਦੇ ਵਿੱਚ ਬਿਜੀ ਰਹੇ ਹਾਂ। ਤੇ ਅੱਜ ਕੁਛ ਫੁਰਸਤ ਦੇ ਪਲ ਮਿਲੇ ਸੀ, ਤੇ ਇਸ ਕਰਕੇ ਮੇਰਾ ਜੀਅ ਕਰਦਾ ਸੀ ਮੈਂ ਤੁਹਾਡੇ ਸਾਰਿਆਂ ਨਾਲ ਸਾਂਝੇ ਕਰਾਂ। 23 ਤਰੀਕ ਨੂੰ ਰਿਜ਼ਲਟ ਆ ਜਾਣਾ, ਚਲੋ ਜੋ ਵੀ ਆਊਗਾ, ਇਹ ਵੀ ਲੋਕਾਂ ਦਾ ਫਤਵਾ ਹੈ, ਲੋਕਾਂ ਦਾ ਮਤਦਾਨ ਹੈ, ਜਿਹਨੂੰ ਵੱਧ ਕੀਤਾ ਹੋਊਗਾ ਉਹ ਜਿੱਤ ਜਾਏਗਾ। ਤੇ ਜਿਹੜਾ ਜਿੱਤ ਦਾ ਅੰਤਰ ਵੀ ਬਹੁਤਾ ਨਹੀਂ ਰਹੇਗਾ, ਕਿਉਂਕਿ ਦੋਨਾਂ ਨਾਲ ਹੀ ਪਿਆਰ ਆ, ਕਹਿਣ ਦਾ ਭਾਵ ਸਾਰਿਆਂ ਨਾਲ ਹੀ ਪਿਆਰ ਨਾ, ਕਿਉਂਕਿ ਜਦੋਂ ਜਿੱਤ ਦਾ ਅੰਤਰ ਥੋੜ੍ਹਾ ਹੋਵੇ ਨਾ, ਤੇ ਸਭ ਨਾਲ ਹੀ ਪਿਆਰ ਹੁੰਦਾ, ਉਹਦੇ ਨਾਲ ਵੀ ਪਿਆਰ ਹੁੰਦਾ ਤੇ ਉਹਦੇ ਨਾਲ ਵੀ ਪਿਆਰ ਹੁੰਦਾ। ਇਸ ਕਰਕੇ ਕੋਈ ਗੱਲ ਨਹੀਂ, ਜੋ ਵੀ ਲੋਕਾਂ ਦਾ ਫਤਵਾ ਆਊਗਾ, ਉਹਨੂੰ ਆਪਣੇ ਕਿਤੇ ਮਨ ਤੇ ਨਹੀਂ ਲਾਉਣਾ। ਇਸ ਕਰਕੇ ਜਦੋਂ ਅਸੀਂ ਮਨ ਤੇ ਗੱਲ ਲਾ ਲੈਂਦੇ ਹਾਂ, ਫਿਰ ਅਸੀਂ ਦੁਖੀ ਹੁੰਦੇ ਹਾਂ, ਕਿਉਂਕਿ ਅਸੀਂ ਬਾਬੇ ਫਰੀਦ ਦੀ ਗੱਲ ਯਾਦ ਰੱਖਣੀ ਹੈ, ਫਰੀਦਾ ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ। ਜਦੋਂ ਗੁੱਸਾ ਮਨ ਵਿੱਚ ਹੰਢਾਏਗਾ, ਤੂੰ ਆਪਣੇ ਆਪ ਦਾ ਬੁਰਾ ਕਰ ਲੇਗਾ। ਬੁਰੇ ਦਾ ਭਲਾ ਕਰ, ਗੁੱਸਾ ਮਨ ਨਾ ਹੰਢਾਏ, ਦੇਹੀ ਰੋਗ ਨਾ ਲੱਗੀ, ਪੱਲੇ ਸਭ ਕੁਛ ਪਾਏ। ਇਸ ਕਰਕੇ ਸਾਧ ਸੰਗਤ ਜੀ, ਸਾਰੇ ਹੀ ਮਿੱਤਰ, ਦੋਸਤ, ਭਰਾ, ਵੀਰ, ਸਾਰੇ ਜਿੰਨੇ ਵੀ ਬਜ਼ੁਰਗ, ਭੈਣਾਂ, ਸਾਰਿਆਂ ਨੂੰ ਮੇਰਾ ਜੀਅ ਕਰਦਾ ਸੀ ਮੈਂ ਗੱਲਬਾਤ ਕਰਾਂ। ਤੇ ਇਹ ਜਿੰਨਾ ਕੁ ਮੈਨੂੰ ਵਾਹਿਗੁਰੂ ਪ੍ਰਮਾਤਮਾ ਨੇ ਸੋਝੀ ਬਖਸ਼ੀ ਹੈ, ਉਨੀ ਕੁ ਮੈਂ ਗੱਲ ਤੁਹਾਡੇ ਨਾਲ ਕਰਾਂ। ਤੁਹਾਡੇ ਵੀ ਕੁਛ ਪੱਲੇ ਪਵੇ ਤੇ ਮੇਰੇ ਵੀ ਕੁਛ ਪੱਲੇ ਪੈ ਜੇ। ਖੁਸ਼ੀ ਰਹੀਏ, ਪਿਆਰ ਵੰਡੀਏ, ਤਰੱਕੀ ਪ੍ਰਮਾਤਮਾ ਨੇ ਬਖਸ਼ਣੀ ਹੈ। ਜਦੋਂ ਅਸੀਂ ਖੁਸ਼ ਰਵਾਂਗੇ, ਪਿਆਰ ਵੰਡਾਂਗੇ ਤੇ ਆਟੋਮੈਟਿਕਲੀ ਤਰੱਕੀ ਦੇ ਰਾਹ ਤੇ ਹੈ। ਸੋ ਇੰਨੀਆਂ ਹੀ ਬੇਨਤੀਆਂ ਤੁਹਾਡੇ ਨਾਲ ਕਰਨੀਆਂ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।